ਇਹ ਨਾ ਜੀ ਸਾਰੇ ਸਟੇਟ ਦੇ ਵਿੱਚ ਜਿਹੜਾ ਹੈਗਾ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਕਰਾਇਆ ਜਾ ਰਿਹਾ ਇੱਕ ਬਹੁਤ ਅ, ਵੱਡੇ ਪੱਧਰ ਦੇ ਉੱਤੇ। ਨਸ਼ਿਆਂ ਦੇ ਉਲਟ ਜਿਹੜੀ ਡਰਾਈਵ ਚੱਲਦੀ ਪਈ ਹੈ ਇਸ ਵੇਲੇ ਅ, ਪੰਜਾਬ ਸਰਕਾਰ ਦੀ, ਸਾਡੇ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਹੈਗੀਆਂ, ਜਿਹੜੀਆਂ ਅਸੀਂ ਅਮ, ਉਹ ਜਿਹਦੇ ਸਬੰਧ ਵਿੱਚ ਅੱਜ ਜਿਸ ਦੀ ਲੜੀ ਵਿੱਚ ਇੱਕ Caso ਅਪ੍ਰੇਸ਼ਨ ਜਿਹੜਾ ਹੈਗਾ ਸਾਰੇ ਸਟੇਟ ਚੱਲਿਆ। ਸਾਡੇ ਡਿਸਟ੍ਰਿਕਟ ਦੇ ਵਿੱਚ ਵੀ ਇਹ ਅੱਠ ਜਗ੍ਹਾ ਦੇ ਉੱਤੇ ਜਿਹੜੇ ਅੱਠ ਹੌਟ ਸਪੌਟਸ ਆ ਅਹ ਜਿਹੜੇ ਅਸੀਂ ਚੁਣੇ ਹੈਗੇ ਆ, Jalalabad ਦੇ ਦੋ, ਦੋ Fazilka ਦੇ, ਦੋ Abohar ਦੇ, ਦੋ ਬੱਲੂਆਣਾ ਸਬ ਡਿਵੀਜ਼ਨ ਦੇ, ਚਾਰੋਂ ਸਬ ਡਿਵੀਜ਼ਨਾਂ 'ਚ ਅੱਠ ਜਗ੍ਹਾ ਦੇ ਉੱਤੇ ਤਕਰੀਬਨ ਸਾਡਾ ਪੰਜ ਸੌ ਤੋਂ ਉੱਪਰ ਜਿਹੜਾ ਹੈਗਾ ਪੁਲਿਸ ਆਫੀਸ਼ੀਅਲ, ਸਾਡੇ ਸਾਰੇ ਜਵਾਨ, ਸਾਡੇ ਆਫੀਸਰਸ, ਉਹ ਜਿਹੜੇ ਹੈਗੇ ਆ ਇਸ ਆਪਰੇਸ਼ਨ ਨੂੰ ਲੀਡ ਕਰ ਰਹੇ ਆ। ਹੈਗਾ ਸਾਰੇ ਡਿਸਟ੍ਰਿਕਟ ਦੇ ਵਿੱਚ ਇਸ ਵੇਲੇ ਸਵੇਰੇ ਅੱਠ ਵਜੇ ਸ਼ੁਰੂ ਹੋਇਆ ਸੀ, ਜਿਹੜਾ ਦੋ ਵਜੇ ਤੱਕ ਚੱਲੂਗਾ।
ਮੈਸੇਜ ਕੀ ਦੇਣਾ ਚਾਹੋਗੇ ਸਰ?
ਮੈਸੇਜ ਇਹੀ ਹੈ ਜੀ, ਮੈਸੇਜ ਬੜਾ ਸਟਰੋਂਗ ਹੈ, ਕਲੀਅਰ ਹੈ ਕਿ ਕੋਈ ਵੀ ਬੰਦਾ ਨਸ਼ੇ ਦਾ ਜਿਹੜਾ ਕੰਮ ਕਰ ਰਿਹਾ, ਉਹਦੇ ਨਾਲ ਸਖਤੀ ਨਾਲ ਜਿਹੜਾ ਹੈਗਾ ਨਿਪਟਿਆ ਜਾਏਗਾ।